ਗੱਲ ਕਰਨੀ ਅੱਜ ਮੈਂ ਪ੍ਰੇਮ ਦੀ, ਭਾਵਨਾ ਦੀ, ਸ਼ਰਧਾ ਦੀ, ਇੱਕ ਰਸ ਦੀ, ਆਨੰਦ ਦੀ, ਉਹ ਜਿਹੜਾ ਅਸਲੀ ਰਸ ਹੈ ਜ਼ਿੰਦਗੀ ਦਾ, ਕਿਵੇਂ ਪ੍ਰਾਪਤ ਹੁੰਦਾ ਹੈਗਾ। ਬਹੁਤ ਵਾਰੀ ਤੁਸੀਂ ਸਾਖੀ ਸੁਣੀ ਹੈ। ਗੁਰੂ ਨਾਨਕ ਦੇਵ ਜੀ ਮਹਾਰਾਜ ਕੀਰਤਨ ਕਰਦੇ ਤੇ ਕੀਰਤਨ ਇੰਨਾ ਮਿਠਾਸ, ਇੰਨਾ ਰੀਜਨਲ ਕੀਤਾ, ਇੰਨਾ ਮਗਨ ਹੋ ਕੇ ਕੀਤਾ। ਕੀਰਤਨ ਕਰਨਾ ਵੀ ਕਈ ਤਰ੍ਹਾਂ ਦਾ ਹੈ। ਇੱਕ ਤਾਂ ਤੁਸੀਂ ਦਰਬਾਰ ਸਾਹਿਬ ਤੋਂ ਰਾਗਾਂ ਦੇ ਵਿੱਚ ਰੋਜ਼ ਕੀਰਤਨ ਸੁਣਦੇ ਹੋ, ਉਹ ਰਾਗਾਂ ਦੇ ਵਿੱਚ ਕੀਰਤਨ ਹੈ, ਮਿਹਨਤ ਵਾਲਿਆਂ ਦਾ ਕੀਰਤਨ ਹੈ। ਇੱਕ ਹੁੰਦਾ ਸੰਗਤ ਰੂਪ 'ਚ ਕੀਰਤਨ ਕਰਨਾ। ਹੁਣ ਵਿਆਹਾਂ ਵੇਲੇ ਬੀਬੀਆਂ ਗੀਤ ਗਾਉਂਦੀਆਂ ਨਾ ਘਰਾਂ 'ਚ, ਹੁਣ ਤਾਂ ਚਲੋ ਰਿਵਾਜ ਹੀ ਖਤਮ ਹੋ ਗਿਆ ਵੀ ਬੀਬੀਆਂ ਨੇ ਇਕੱਠੇ ਹੋਣਾ, ਹਫਤਾ ਹਫਤਾ ਬਾਰਾਂ ਬਾਰਾਂ ਦਿਨ ਪਹਿਲਾਂ ਗੀਤ ਗਾਉਣੇ, ਸ਼ਾਮਾਂ ਨੂੰ ਇਕੱਠੇ ਹੋ ਜਾਣਾ। ਜਦੋਂ ਜਦੋਂ ਜੰਜ ਤੁਰਦੀ ਆ ਉਦੋਂ ਵੀ ਗੀਤ ਗਾਉਣਾ, ਸਿਹਰੇ ਬੰਨਣੇ ਉਦੋਂ ਵੀ ਗੀਤ ਗਾਉਣਾ, ਜਦੋਂ ਬਰਾਤ ਆ ਗਈ ਉਦੋਂ ਵੀ ਪਾਣੀ ਵਾਰਨਾ, ਉਦੋਂ ਵੀ ਗੀਤ ਗਾਉਣੇ। ਤੇ ਉਹ ਕੋਈ ਸਾਜ਼ ਥੋੜੀ ਹੁੰਦਾ ਬੀਬੀਆਂ ਕੋਲ, ਕੱਲੀ ਆਵਾਜ਼ ਹੈ ਨਾ, ਉਹ ਮਨ ਦੀ ਆਵਾਜ਼ ਹੈ, ਇੱਕ ਮਨ ਦੇ ਗੀਤ ਆ ਉਹ। ਉਸੇ ਤਰ੍ਹਾਂ ਇੱਕ ਸਾਜ਼ਾਂ ਦਾ ਕੀਰਤਨ ਹੁੰਦਾ, ਇੱਕ ਸੰਗਤ ਰੂਪ ਕੀਰਤਨ ਹੁੰਦਾ, ਇੱਕ ਮਨ ਦਾ ਕੀਰਤਨ। ਬੱਚੇ ਨਹੀਂ ਇਕੱਲੇ ਗਾਉਂਦੇ ਫਿਰਦੇ ਹੁੰਦੇ, ਕਿਵੇਂ ਬੱਚੇ ਆਪੇ ਮਸਤੀ ਚ ਗਾਉਂਦੇ ਆ ਉਹ। ਉਹਨਾਂ ਆਨੰਦ ਸਾਨੂੰ ਨਹੀਂ ਆਉਂਦਾ ਸਾਜ਼ਾਂ ਨਾਲ ਜਿੰਨਾ ਕੁ ਇਕੱਲੇ ਬੱਚੇ ਨੂੰ ਆ ਰਿਹਾ। ਗੁਰੂ ਨਾਨਕ ਪਾਤਸ਼ਾਹ ਨੇ ਹਮੇਸ਼ਾ ਮਗਨ ਹੋ ਕੇ ਕੀਰਤਨ ਕੀਤਾ। ਜਿਵੇਂ ਅਕਬਰ ਬਾਦਸ਼ਾਹ ਦੇ ਮਹਿਲਾਂ ਵਿੱਚ ਨੌ ਰਤਨ ਸੀ, ਉਹਨਾਂ ਰਤਨਾਂ ਚੋਂ ਇੱਕ ਰਤਨ ਸੀ ਤਾਨਸੈਨ। ਤਾਨਸੈਨ ਜਦੋਂ ਗਾਉਂਦਾ ਸੀ ਕਹਿੰਦੇ ਮੀਂਹ ਪਵਾ ਦਿੰਦਾ ਸੀ। ਜਦੋਂ ਤਾਨਸੈਨ ਗਾਉਂਦਾ ਸੀ ਦੀਪਕ ਜਗਾ ਦਿੰਦਾ ਸੀ। ਇਹੋ ਜਿਹਾ ਗਾਉਂਦਾ ਤੇ ਅਕਬਰ ਹੈਰਾਨ ਹੋਇਆ, ਕਹਿਣ ਲੱਗਾ ਵੀ ਤੂੰ ਵੀ ਤਾਂ ਕਿਸੇ ਤੋਂ ਸਿੱਖਿਆ ਹੋਏਗਾ, ਤੇਰਾ ਗੁਰੂ ਕੌਣ ਹੈ? ਜੇ ਤੂੰ ਇੰਨਾ ਸੋਹਣਾ ਗਾਉਣਾ ਹੈ ਤੇ ਤੇਰਾ ਗੁਰੂ ਤਾਂ ਤੈਥੋਂ ਵੀ ਸੋਹਣਾ ਗਾਉਂਦਾ ਹੋਊਗਾ, ਆਖਰ ਗੁਰੂ ਤਾਂ ਗੁਰੂ ਹੁੰਦਾ। ਕਹਿੰਦਾ ਹਾਂ ਜੀ, ਸੱਚੀ ਗੱਲ ਕਹੀ ਤੁਸੀਂ, ਮੈਂ ਤਾਂ ਕੁਝ ਵੀ ਨਹੀਂ ਗਾਉਂਦਾ, ਮੇਰਾ ਗੁਰੂ ਤਾਂ ਉਦੋਂ ਵੀ ਸੋਹਣਾ ਗਾਉਂਦਾ ਹੈ। ਕਹਿੰਦਾ ਤੇਰੇ ਗੁਰੂ ਦੇ ਦਰਸ਼ਨ ਕਰਾ, ਮਿਲਾ ਮੈਨੂੰ, ਤੇਰੇ ਗੁਰੂ ਨੂੰ ਵੀ ਸੁਣਨਾ। ਹੁਣ ਇੱਥੇ ਧਿਆਨ ਨਾਲ ਸੁਣਿਓ। ਅਕਬਰ ਗਿਆ, ਉਹਦਾ ਗੁਰੂ ਬੈਠਾ ਹੈ, ਗੁਰੂ ਉਹਦਾ ਸੰਤ ਸੀ, ਹਰੀਦਾਸ ਉਹਨਾਂ ਦਾ ਨਾਮ ਆਇਆ। ਬੜੇ ਬੈਰਾਗ ਵਿੱਚ, ਪ੍ਰੇਮ ਵਿੱਚ, ਪ੍ਰਭੂ ਭਗਤੀ ਵਿੱਚ ਲੀਨ ਭਿੱਜੇ ਬੈਠੇ ਆ। ਤੇ ਅਕਬਰ ਹੁਣ ਰਾਜਾ ਰਾਜਿਆਂ ਨੂੰ ਆਰਡਰ ਮਾਨ ਆਦਤ ਹੁੰਦੀ ਹੈ ਨਾ ਵੀ ਹੁਕਮ ਚਲਾਉਣ ਦੀ। ਤਾਨਸੈਨ ਨੂੰ ਕਹਿੰਦਾ ਵੀ ਕਹਿ ਤੇਰੇ ਗੁਰੂ ਨੂੰ ਗਾ ਕੇ ਸੁਣਾਵੇ। ਤਾਨਸੈਨ ਕਹਿੰਦਾ ਜੀ ਮੈਂ ਤੁਹਾਡਾ ਨੌਕਰ ਹਾਂ, ਇਹ ਤੁਹਾਡਾ ਨੌਕਰ ਨਹੀਂ।
ਇਹ ਤਾਂ ਜਦੋਂ ਮਰਜ਼ੀ ਹੋਈ ਆਪਣੀ ਮਸਤੀ 'ਚ ਲੋਰ 'ਚ ਆਉਣਗੇ ਤੇ ਤੁਹਾਨੂੰ ਸੁਣਾਉਣਗੇ, ਬੈਠੇ ਰਹਿੰਦੇ ਆ। ਜਦੋਂ ਕੋਈ ਇਹਨਾਂ ਦੇ ਲੋਰ ਚੱਲੀ ਅੰਦਰ ਤੇ ਤੁਹਾਨੂੰ ਸੁਣਾ ਦੇਣਗੇ, ਸਾਜ਼ ਵਜਾਉਣਗੇ। ਬੈਠੇ ਰਹੇ, ਕਈ ਘੰਟੇ ਇੰਤਜ਼ਾਰ ਕੀਤਾ, ਜਦੋਂ ਅੰਦਰੋਂ ਸੁਰ ਛਿੜੀ ਤੇ ਉਹਨਾਂ ਨੇ ਆਪਣਾ ਸਾਜ਼ ਚੱਕਿਆ ਤੇ ਗਾਇਆ। ਜਦੋਂ ਗਾਇਆ ਪ੍ਰੇਮਾ ਭਗਤੀ ਚ ਲੀਨ ਹੋ ਕੇ, ਜਦੋਂ ਦਿਲੋਂ ਗਾਇਆ, ਭਿੱਜ ਕੇ ਗਾਇਆ, ਤੇ ਅਕਬਰ ਬਾਦਸ਼ਾਹ ਰੋ ਪਿਆ, ਅੱਖਾਂ 'ਚ ਪਾਣੀ ਆ ਗਿਆ, ਬੈਰਾਗੀ ਹੋ ਗਿਆ। ਸੁਣ ਕੇ ਜਦੋਂ ਵਾਪਸ ਤੁਰੇ ਨਾ, ਤਾਨਸੈਨ ਤੂੰ ਮੇਰੇ ਮਹਿਲਾਂ ਦਾ ਰਤਨ ਹੈ, ਮੈਂ ਤੈਥੋਂ ਪਹਿਲਾਂ ਬਹੁਤ ਸੁਣਿਆ ਤੇ ਮੈਨੂੰ ਇਹ ਲੱਗਦਾ ਸੀ ਵੀ ਸਭ ਤੋਂ ਮਹਾਨ ਬੈਸਟ ਤੂੰ ਹੀ ਹੈ, ਪਰ ਗੱਲ ਇਹ ਹੈ ਵੀ ਤੇਰੇ ਤੇ ਤੇਰੇ ਗੁਰੂ ਦਾ ਦਿਨ ਰਾਤ ਦਾ ਫਰਕ ਹੈ। ਤੂੰ ਤਾਂ ਕੁਝ ਵੀ ਨਹੀਂ, ਤੂੰ ਤਾਂ ਫਿੱਕਾ ਪੈ ਗਿਆ, ਅੱਜ ਮੈਨੂੰ ਫਿੱਕਾ ਲੱਗ ਰਿਹਾ, ਤੂੰ ਤਾਂ ਕੁਝ ਵੀ ਨਹੀਂ ਗਾਉਂਦਾ। ਜੋ ਰਸ ਵੱਧ ਗਾਉਣ ਦੀ ਗੱਲ ਨਹੀਂ, ਕੋਈ ਗਾਵੈ ਰਾਗੀ ਨਾਦੀ ਬੇਦੀ ਬਹੁ ਭਾਂਤ ਕਰ ਨਹੀਂ ਹਰ ਹਰ ਭੀਜੈ RAM ਰਾਜੇ, ਆਸਾ ਦੀ ਵਾਰ ਦਾ ਬਚਨ ਹੈ। ਗੱਲ ਸੁਰਾਂ ਦੀ ਨਹੀਂ ਵੀ ਕੋਈ ਵੱਧ ਲਾ ਰਿਹਾ, ਉੱਚੀਆਂ ਲਾ ਰਿਹਾ, ਨੀਵੀਆਂ ਲਾ ਰਿਹਾ, ਮੁਰਕੀਆਂ ਲਾ ਰਿਹਾ, ਤਾਨਾਂ ਲਾ ਰਿਹਾ, ਹਰਕਤ ਕਰ ਰਿਹਾ ਗਲੇ ਦੀ, ਨਹੀਂ। ਰਸ ਭਿੱਜ ਕੇ ਉਹ ਇੱਕੋ ਹਵਾ ਆਵਾਜ਼ ਦੇ ਵਿੱਚ ਹੂਕ ਕਿੰਨੀ ਹੈ, ਪੁਕਾਰ ਕਿੰਨੀ ਹੈ, ਹੌਂਕਾ ਕਿੰਨਾ ਹੈ। ਕਈ ਵਾਰੀ ਹੁੰਦਾ ਨਾ ਵਿਆਹਾਂ 'ਚ ਕਈ ਵਾਰੀ ਗੀਤ ਇਹੋ ਜਿਹਾ ਦਿਲੋਂ ਗਾਇਆ ਜਾਂਦਾ, ਅੱਖਾਂ 'ਚੋਂ ਪਾਣੀ ਆ ਜਾਂਦਾ ਹੈ। ਵਿਆਹ ਤੇ ਕਿਸੇ ਨੇ ਕੋਈ ਗੀਤ ਐਸਾ ਗਾਇਆ, ਪਾਣੀ ਆ ਗਿਆ ਅੱਖਾਂ 'ਚੋਂ, ਖੁਸ਼ੀ ਦਾ ਸਮਾਂ ਹੈ, ਬੈਰਾਗ ਆ ਗਿਆ, ਉਹ ਸ਼ਬਦ ਐਸੇ ਟੁੰਬ ਗਏ। ਜਦੋਂ ਇਸ ਤਰ੍ਹਾਂ ਕਿਹਾ ਨਾ ਤੇ ਅੱਗੋਂ ਤਾਨਸੈਨ ਦੱਸਦਾ, ਰਾਜਾ ਜੀ ਗੱਲ ਤੁਹਾਡੀ ਸਹੀ ਹੈ, ਮੇਰਾ ਗੁਰੂ ਬਹੁਤ ਮਹਾਨ ਹੈ, ਮਹਾਨ ਤਾਂ ਹੈ, ਮੈਂ ਤੁਹਾਡੇ ਲਈ ਗਾਉਣਾ, ਬੰਦਿਆਂ ਲਈ ਗਾਉਣਾ, ਪੈਸੇ ਲਈ ਗਾਉਣਾਗਾ ਮੈਂ। ਇਹ ਕੇਵਲ ਆਪਣੇ ਆਪ ਲਈ ਗਾਉਂਦੇ ਆ ਤੇ ਰੱਬ ਲਈ ਗਾਉਂਦੇ ਆ, ਉਸ ਪਰਮਾਤਮਾ ਲਈ ਦਿਲੋਂ ਗਾਉਂਦੇ ਆ ਤੇ ਮੌਜ ਚ ਆ ਕੇ ਗਾਉਂਦੇ ਆ। ਆਹ ਫਰਕ ਹੈ ਬਸ। ਇਸ ਨੂੰ ਕਹਿੰਦੇ ਆ ਪ੍ਰੇਮਾ ਭਗਤੀ, ਪ੍ਰੇਮ। ਸਾਧ ਸੰਗਤ ਤਾਂ ਕਰਕੇ ਗੁਰੂ ਸਾਹਿਬ ਸਾਨੂੰ ਸਮਝਾਉਂਦੇ ਆ। ਹੁਣ ਭਾਈ ਮਰਦਾਨਾ ਜੀ ਵੀ ਇਸੇ ਤਰ੍ਹਾਂ ਪ੍ਰੇਮ ਨਾਲ ਭਿੱਜ ਕੇ ਰਬਾਬ ਵਜਾਉਂਦੇ ਆ, ਭਿੱਜ ਕੇ। ਕਿ ਮਰਦਾਨਾ ਜੀ ਨੇ ਅਵਾਰਡ ਥੋੜੀ ਲੈਣਾ ਕਿਸੇ ਤੋਂ ਵੀ ਕੋਈ ਮਾਇਆ ਆਊਗੀ, ਬਾਬਾ ਨਾਨਕ ਹੀ ਹੈ ਸਾਰਾ ਕੁਝ, ਮਾਤਾ ਪਿਤਾ ਭਰਾ ਸਾਰਾ ਕੁਝ ਹੀ। ਪਿਤਾ ਵੀ ਹੈ, ਗੁਰੂ ਵੀ ਹੈ, ਭਰਾ ਵੀ ਹੈ, ਯਾਰ ਵੀ ਹੈ, ਇਕੱਠੇ ਹੱਸਦੇ ਆ, ਖੇਡਦੇ ਆ, ਸਮਰਪਿਤ ਕਰਤਾ ਨਾ, ਸਰੈਂਡਰ ਹੀ ਕਰਤਾ।
ਜਦੋਂ ਇੱਕ ਰਸ ਕੀਰਤਨ ਕਰੀ ਗਏ, ਕਰੀ ਗਏ, ਕਰੀ ਗਏ। ਇੱਕ ਬਹੁਤ ਤਕੜਾ ਗਾਇਕ ਹੋਇਆ ਹੈ ਨੁਸਰਤ ਫਤਿਹ ਅਲੀ ਖਾਨ। ਉਹ ਕਹਿੰਦਾ ਅਸੀਂ ਜਦੋਂ ਰਿਆਜ਼ ਕਰਦੇ ਸੀ, ਬੈਠਕ 'ਚ ਬਹਿੰਦੇ ਸੀ, ਐ ਦਿਨ ਹੁੰਦਾ ਸੀ, ਐ ਬਾਰੀ ਭੇੜਦੇ ਸੀ, ਜਦੋਂ ਐ ਖੋਲਦੇ ਸੀ ਤੇ ਰਾਤ ਹੋਈ ਪਈ ਹੁੰਦੀ ਸੀ। ਬਾਰਾਂ ਘੰਟੇ, ਤੇਰਾਂ ਘੰਟੇ, ਚੌਦਾਂ ਘੰਟੇ ਰਿਆਜ਼ ਕਰਨਾ, ਗਾਉਣਾ ਭਿੱਜ ਕੇ। ਅਸਲ ਤਾਂ ਉਹੀ ਹੈ ਨਾ, ਰਸ ਤਾਂ ਉਹੀ ਹੈ। ਤੇ ਜੇ ਹੁਣ ਮੰਨ ਲਓ ਹੁਣ ਕਥਾ ਹੋਈ ਜਾਂਦੀ ਹੈ ਤੇ ਜੇ ਕੋਈ ਸੋਚੀ ਜਾਂਦਾ ਵੀ ਇੰਨੀ ਸੂਈ ਕਦੋਂ ਕਿੱਥੇ ਆਊਗੀ, ਸਮਾਂ ਬੰਨਣਾ ਕੀ ਹੁੰਦਾ ਵੀ ਜਦੋਂ ਸਮੇਂ ਦਾ ਪਤਾ ਹੀ ਨਾ ਲੱਗੇ ਵੀ ਦੋ ਘੰਟੇ ਮਿੰਟ 'ਚ ਹੀ ਲੰਘ ਗਏ, ਇੱਕ ਘੰਟਾ ਊਂ ਹੀ ਲੰਘ ਗਿਆ, ਪਤਾ ਹੀ ਨਹੀਂ ਲੱਗਿਆ। ਇਹ ਹੁੰਦਾ ਬੱਝਣਾ। ਪਾਠ ਪੜਨ ਬੈਠ ਗਏ, ਸਾਰਾ ਪਾਠ ਹੋ ਜੇ ਤੇ ਤੁਹਾਨੂੰ ਐਂ ਲੱਗੇ ਵੀ ਮੈਂ ਤਾਂ ਹੁਣੀ ਬੈਠਾ ਸੀ। ਤੇ ਜੇ ਪਾਠ ਪੜਨ ਬੈਠ ਗਏ, ਕੀਰਤਨ ਸੁਣਨ ਬੈਠ ਗਏ, ਕਥਾ ਸੁਣਨ ਬੈਠੀਏ ਤੇ ਮਹਿਸੂਸ ਹੀ ਹੋਈ ਜਾਵੇ ਵੀ ਟਾਈਮ ਕਦੋਂ ਹੋਊ, ਕਦੋਂ ਹੋਊ, ਕਦੋਂ ਹੋਊ, ਬੜਾ ਟਾਈਮ ਲੱਗ ਗਿਆ, ਤੇ ਸਮਝ ਲਓ ਤੁਸੀਂ ਰਸ 'ਚ ਨਹੀਂ ਆਏ, ਗੱਲ ਬਣੀ ਨਹੀਂ। ਇਹ ਯਾਦ ਰੱਖਿਓ, ਜਦੋਂ ਬੰਦਾ ਰਸ 'ਚ ਹੁੰਦਾ, ਭੁੱਖ 'ਚ ਹੁੰਦਾ, ਉਦੋਂ ਬੰਦਾ ਜਿਹਨੇ ਦੋ ਪ੍ਰਸਾਦੇ ਛਕਣੇ ਉਹ ਪੰਜ ਸੱਤ ਖਾ ਜੂ। ਬਸ ਗੱਲ ਰਸ ਦੀ ਹੁੰਦੀ ਹੈ ਵੀ ਸਾਨੂੰ ਰਸ ਕਿੰਨਾ ਆ ਰਿਹਾ, ਸਾਨੂੰ ਪਿਆਰ ਕਿੰਨਾ ਕੁ ਹੈ। ਸਭ ਤੋਂ ਪਹਿਲੀ ਸ਼ਰਤ ਇਹ ਹੈ ਨਾ ਵੀ ਪਹਿਲਾਂ ਪ੍ਰੇਮ ਬਣਾਈਏ, ਪ੍ਰੀਤ ਬਣਾਈਏ। ਉੱਥੇ ਉਸ ਜਗ੍ਹਾ ਤੇ ਅਸੀਂ ਖੜ ਹੀ ਨਹੀਂ ਸਕਦੇ, ਬੈਠ ਹੀ ਨਹੀਂ ਸਕਦੇ ਜਿੱਥੇ ਸਾਡਾ ਪ੍ਰੇਮ ਹੈ ਨਹੀਂ। ਹੁਣ ਇੰਨਾ ਭਿੱਜ ਕੇ ਕੀਰਤਨ ਕੀਤਾ, ਆਵਾਜ਼ ਕੰਨਾਂ ਵਿੱਚ ਪਈ ਦੋਦੋ ਰਾਣੀ ਦੇ। ਦੋਦੋ ਰਾਣੀ ਤੀਜੇ ਦਿਨ ਆਈ, ਇੱਕ ਟੱਕੀ ਲਾ ਕੇ ਮਹਾਰਾਜ ਵੱਲ ਵੇਖ ਰਹੀ ਹੈ। ਭਾਈ ਮਰਦਾਨਾ ਜੀ ਨੂੰ ਪੁੱਛਿਆ, ਤੁਸੀਂ ਕੌਣ ਹੋ? ਭਾਈ ਮਰਦਾਨਾ ਜੀ ਕਹਿੰਦੇ, ਮੇਰਾ ਨਾਮ ਮਰਦਾਨਾ, ਇਹ ਜਗਤ ਗੁਰੂ ਗੁਰੂ ਨਾਨਕ ਦੇਵ ਜੀ ਹੈ। ਮਹਾਰਾਜ ਨੇ ਅੱਖਾਂ ਖੋਲੀਆਂ, ਇਹੋ ਜਿਹਾ ਤੇਜ। ਬੇਨਤੀ ਕੀਤੀ। ਕੀ ਬੇਨਤੀ ਕੀਤੀ? ਕਿ ਮੇਰਾ ਜੀ ਕਰਦਾ ਵੀ ਮੈਂ ਤੁਹਾਡੀ ਕੋਈ ਸੇਵਾ ਕਰਾਂ। ਅੱਛਾ, ਸੇਵਾ ਭਾਵ ਵੀ ਆਪੇ ਹੀ ਆਉਂਦਾ ਅੰਦਰੋਂ। ਇੱਕ ਤਾਂ ਹੁੰਦਾ ਆਖ ਕੇ ਸੇਵਾ ਕਰਾਉਣੀ, ਇੱਕ ਹੁੰਦਾ ਆਪੇ ਜੀ ਕਰਨਾ ਵੀ ਕੋਈ, ਕਿਉਂਕਿ ਜਿਹਦੇ ਨਾਲ ਪ੍ਰੇਮ ਹੁੰਦਾ ਉਹਨੂੰ ਵਸਤੂਆਂ ਦੇਣ ਦਾ ਜੀ ਕਰਦਾ, ਤੇ ਜਿਹਦੇ ਅਸੀਂ ਵਿਰੋਧੀ ਹੁੰਨੇ ਆ, ਜਿਹਦੇ ਨਾਲ ਸਾਡਾ ਪਿਆਰ ਨਹੀਂ ਹੁੰਦਾ, ਜੀ ਕਰਦਾ ਇਹਦੇ ਤੋਂ ਆਹ ਵੀ ਖੋਹ ਲਈਏ, ਆਹ ਵੀ ਖੋਹ ਲਈਏ। ਵਿਰੋਧੀ ਬੰਦੇ ਦੀ ਤਾਂ ਮਹਿਮਾ ਵੀ ਨਹੀਂ ਜਰੀ ਜਾਂਦੀ। ਵਿਰੋਧੀ ਬੰਦੇ ਦੀ ਹਰੇਕ ਚੀਜ਼ ਸਾਨੂੰ ਭੈੜੀ ਲੱਗਦੀ ਹੈ ਵੀ ਆਹ ਵੀ ਨਾ ਬਚੇ, ਆਹ ਵੀ ਨਾ ਬਚੇ, ਆਹ ਵੀ ਖਤਮ ਹੋ ਜੇ, ਆਹ ਵੀ ਖਤਮ ਹੋ ਜੇ। ਜਿਹਦੇ ਤੇ ਗੁੱਸਾ ਹੁੰਦਾ, ਜਿਹਦੇ ਨਾਲ ਪ੍ਰੇਮ ਹੋਵੇ, ਜਿਵੇਂ ਇੱਕ ਪਿਓ ਦਾ ਧੀ ਨਾਲ ਪ੍ਰੇਮ ਹੁੰਦਾ ਹੈ, ਮਾਂ ਦਾ ਧੀ ਨਾਲ ਪ੍ਰੇਮ ਹੁੰਦਾ। ਪਿਓ ਕਹਿੰਦਾ ਮੇਰੀ ਕੁੜੀ ਨੂੰ ਆਹ ਵੀ ਦੇ ਦਿਓ, ਆਹ ਵੀ ਦੇ ਦਿਓ, ਇਹਨੂੰ ਕਿਸੇ ਚੀਜ਼ ਦੀ ਕਮੀ ਨਾ ਰਵੇ।
ਹੁਣ ਉੱਥੇ ਭਾਵਨਾ ਅੰਦਰ ਸ਼ਰਧਾ ਪਿਆਰ ਜਾਗਿਆ, ਕੀ ਕਹਿੰਦੀ ਹੈ ਕਿ ਸੱਚੇ ਪਾਤਸ਼ਾਹ ਜੀ ਸੇਵਾ ਕਰਨੀ ਹੈ, ਤੇ ਅੱਗੋਂ ਭਾਈ ਮਰਦਾਨਾ ਜੀ ਕਹਿੰਦੇ ਵੀ ਸਾਨੂੰ ਕਿਸੇ ਚੀਜ਼ ਦੀ ਕੋਈ ਲੋੜ ਨਹੀਂ, ਅਸੀਂ ਰੱਜੇ ਐ, ਪੁੱਜੇ ਐ, ਸਬਰ ਹੈ। ਕਹਿੰਦੇ ਨਹੀਂ ਵੀ ਮੇਰੀ ਤਾਂ ਭਾਵਨਾ ਹੈ ਨਾ, ਮੈਂ ਤਾਂ ਕਰਨੀ ਹੈ ਸੇਵਾ। ਕਹਿੰਦੇ ਉਹ ਭਾਈ ਤੇਰੀ ਮਰਜ਼ੀ ਹੈ, ਬਾਕੀ ਸਾਡੀ ਕੋਈ ਮੰਗ ਨਹੀਂ। ਕਹਿੰਦੇ ਕੀ ਸੇਵਾ? ਮੈਂ ਦੁੱਧ ਛਕਾ ਕੇ ਆਪ ਜੀ ਦੀ ਸੇਵਾ ਕਰਨੀ ਹੈ। ਠੀਕ ਹੈ ਭਾਈ, ਕਰ ਦੇ। ਦੂਸਰੇ ਦਿਨ ਦੁੱਧ ਲੈ ਕੇ ਆਈ, ਤਿੰਨ ਭਾਂਡਿਆਂ 'ਚ ਪਾਇਆ। ਮਹਾਰਾਜ ਕਹਿੰਦੇ ਧੀਏ ਤੂੰ ਵੀ ਛਕ। ਦੁੱਧ ਛਕਿਆ, ਸਮਾਪਤੀ ਹੋਈ, ਰੋਜ਼ ਕੀਰਤਨ ਹੁੰਦਾ ਹੈ। ਸੱਚੇ ਪਾਤਸ਼ਾਹ ਜੀ ਹੁਕਮ ਹੋਵੇ ਕੱਲ ਵੀ ਸੇਵਾ ਕਰਾਂ। ਨਾ ਭਾਈ ਸਾਡੀ ਕੋਈ ਇੱਛਾ ਨਹੀਂ, ਰਹਿਣ ਦੇ, ਕੋਈ ਗੱਲ ਨਹੀਂ। ਨਹੀਂ ਮਹਾਰਾਜ ਮੈਂ ਸੇਵਾ ਕਰਨੀ ਹੈ। ਚਲੋ ਰੋਜ਼ ਦਾ ਰੂਟੀਨ ਹੀ ਬਣ ਗਿਆ, ਕੀਰਤਨ ਹੋਣਾ, ਕਥਾ ਹੋਣੀ, ਸੰਗਤ ਨੇ ਆਉਣਾ, ਸਮਾਪਤੀ ਹੋਣੀ, ਇਹਨੇ ਦੁੱਧ ਛਕਾਉਣਾ। ਇੱਕ ਦਿਨ ਗੁਰੂ ਨਾਨਕ ਦੇਵ ਜੀ ਮਹਾਰਾਜ ਖੁਸ਼ ਹੋਏ। ਕਾਰਨ ਪਤਾ ਕੀ ਹੈ? ਜਦੋਂ ਕੋਈ ਕੰਮ ਅਸੀਂ ਬਹੁਤਾ ਇਕਾਗਰ ਹੋ ਕੇ ਤੇ ਸਾਫ਼ ਦਿਲ ਨਾਲ ਕਰਦੇ ਨਾ ਤੇ ਫਲ ਜ਼ਿਆਦਾ ਮਿਲਦਾ, ਇਹ ਯਾਦ ਰੱਖਿਓ। ਮਹਾਰਾਜ ਕਹਿੰਦੇ ਧੀਏ ਅਸੀਂ ਤੇਰੇ ਤੇ ਬਹੁਤ ਖੁਸ਼ ਹਾਂ, ਮੰਗ ਕੀ ਮੰਗਦੀ ਆਂ, ਦੱਸ ਕੀ ਚਾਹੀਦਾ? ਵੇਖੋ ਗੁਰੂ ਨੇ ਆਪ ਕਿਹਾ, ਕਿੱਡੀ ਵੱਡੀ ਗੱਲ ਹੈ ਵੀ ਬਾਬੇ ਨਾਨਕ ਨੇ ਆਪ ਕਿਹਾ ਮੰਗ, ਤੇ ਅੱਗੋਂ ਮੰਗਣ ਵਾਲੀ ਉਹ ਧੀ, ਵੇਖੋ ਬਖਸ਼ਿਸ਼ ਕਿੱਡੀ ਹੋ ਗਈ, ਮੰਗ। ਅਸਲ 'ਚ ਉਹਦੇ ਦਿਮਾਗ 'ਚ ਹੋਰ ਮੰਗਾਂ ਹੈ ਨਹੀਂ ਸੀ, ਕਾਰਨ ਇਹ ਸੀ ਹੋਰ ਮੰਗਾਂ ਹੈ ਹੀ ਨਹੀਂ ਸੀ, ਉਹਨੇ ਤਾਂ ਸਹੀ ਮੰਗ ਮੰਗ ਲਈ। ਜੇ ਹੁਣ ਸਾਡੇ ਦਿਮਾਗ 'ਚ ਤਾਂ ਬਹੁਤ ਕੁਝ ਪਹਿਲਾਂ ਹੀ ਫਸਿਆ ਹੋਇਆ। ਅੱਜ ਗੁਰੂ ਨਾਨਕ ਦੇਵ ਜੀ ਆਉਣ ਤੇ ਸਾਡਾ ਹੀ ਨਹੀਂ ਪਤਾ ਸੀ ਕਿੰਨੀਆਂ ਕੁ ਤੁੱਛ ਤੁੱਛ ਚੀਜ਼ਾਂ ਮੰਗ ਲਈਏ। ਵੀ ਰੱਬ ਕਰੋੜਾਂ ਅਰਬਾਂ ਦੇਣ ਨੂੰ ਫਿਰਦਾ ਹੋਵੇ ਤੇ ਅਸੀਂ ਕਹਿ ਦਈਏ ਦਸ ਲੱਖ ਦੇ ਦੇ, ਕਿੱਥੇ ਅਰਬ ਤੇ ਕਿੱਥੇ ਦਸ ਲੱਖ। ਜਦੋਂ ਕਿਹਾ ਨਾ ਵੀ ਮੰਗਦੀ ਏ, ਕੀ ਮੰਗਦੀ ਅਸੀਂ ਬਹੁਤ ਖੁਸ਼ ਹਾਂ, ਤੇਰੀ ਸੇਵਾ ਤੋਂ ਪ੍ਰਸੰਨ ਹੈ। ਸਤਿਗੁਰ ਕੀ ਸੇਵਾ ਸਫਲ ਹੈ, ਜੇ ਕੋ ਕਰੇ ਚਿੱਤ ਲਾਏ। ਆਪਾਂ ਤਾਂ ਸਤਿਗੁਰੂ ਦੀ ਸੇਵਾ ਕਰਨੀ ਆ ਨਾ, ਲੋਕਾਂ ਦੀ ਨਹੀਂ ਕਰਨੀ। ਮਹਾਰਾਜ ਨੂੰ ਖੁਸ਼ ਕਰਨਾ, ਸੇਵਾ ਮਹਾਰਾਜ ਦੀ ਹੁੰਦੀ ਹੈ, ਲੋਕਾਂ ਦੀ ਨਹੀਂ ਹੁੰਦੀ। ਮੰਗਿਆ ਪਤਾ ਕੀ? ਕਿ ਮਹਾਰਾਜ ਜਦੋਂ ਮੈਂ ਪਹਿਲੀ ਵਾਰ ਆਪ ਜੀ ਦਾ ਕੀਰਤਨ ਸੁਣਿਆ ਨਾ ਤੇ ਬਹੁਤ ਆਨੰਦ ਆਇਆ। ਆਨੰਦ ਸ਼ਬਦ ਹੈ ਨਾ ਜਿਹੜਾ, ਇੱਕ ਹੁੰਦਾ ਦੁੱਖ, ਇੱਕ ਹੁੰਦਾ ਸੁੱਖ, ਦੋ ਚੀਜ਼ਾਂ।
ਦੁੱਖ ਤੇ ਸੁੱਖ ਤੋਂ ਇੱਕ ਅਲੱਗ ਸ਼ਬਦ ਹੈ। ਦੁੱਖ ਹੈ ਤਾਂ ਸੁੱਖ ਹੈ, ਸੁੱਖ ਹੈ ਤਾਂ ਦੁੱਖ ਹੈ, ਪਰ ਆਨੰਦ ਦੇ ਵਿਪਰੀਤ ਕੋਈ ਸ਼ਬਦ ਹੈ ਨਹੀਂ, ਉਹਦੇ ਉਲਟ ਸ਼ਬਦ ਹੈ ਨਹੀਂ। ਸੁੱਖ ਤੋਂ ਉੱਪਰਲੀ ਅਵਸਥਾ ਹੁੰਦੀ ਹੈ ਆਨੰਦ। ਮਹਾਰਾਜ ਉਹ ਆਨੰਦ ਸਦਾ ਲਈ ਬਖਸ਼ ਦਿਓ, ਸਦਾ ਲਈ, ਵੀ ਸਦਾ ਲਈ ਇੱਥੇ ਆਨੰਦ ਬਣਿਆ ਰਵੇ। ਮਹਾਰਾਜ ਕਹਿੰਦੇ ਧੀਏ ਤੂੰ ਤਾਂ ਬਹੁਤ ਵੱਡੀ ਚੀਜ਼ ਮੰਗ ਲਈ, ਇਹੋ ਜੀ ਚੀਜ਼ ਤਾਂ ਕੋਈ ਮੰਗਦਾ ਹੀ ਨਹੀਂ, ਕਿਸੇ ਨੂੰ ਪਤਾ ਹੀ ਨਹੀਂ। ਤੇ ਜਦੋਂ ਮਹਾਰਾਜ ਤੋਂ ਉਹ ਚੀਜ਼ ਮੰਗੀ ਤੇ ਸਿਰ ਤੇ ਹੱਥ ਰੱਖਿਆ, ਬੋਲ ਧੀਏ ਸਤ ਕਰਤਾਰ। ਰੋਮ ਰੋਮ ਵਿੱਚ ਸਿਮਰਨ ਚੱਲ ਪਿਆ, ਰੋਮ ਰੋਮ ਖਿੜ ਗਿਆ, ਦਸਮ ਦਵਾਰ ਖੁੱਲ ਗਿਆ, ਲੋਕ ਤੇ ਪਰਲੋਕ ਦੀ ਸੋਝੀ ਹੋ ਗਈ, ਗਿਆਨ ਹੋ ਗਿਆ, ਸਮਝ ਪੈ ਗਈ। ਅਨਾਹਦ ਨਾਦ ਵੱਜ ਪਿਆ, ਅਨਾਹਦ ਨਾਦ, ਇੱਕ ਰਸ ਧੁਨੀ ਚੱਲ ਪਈ। ਜਦੋਂ ਅੰਦਰ ਖੇੜਾ ਆ ਗਿਆ ਨਾ, ਜਦੋਂ ਬਖਸ਼ਿਸ਼ ਹੋਈ, ਕਿਉਂਕਿ ਮੰਗ ਲਈ ਉਹਨੇ ਦਾਤਾ, ਆਪਾਂ ਮੰਗਦੇ ਨਹੀਂ, ਕਸੂਰ ਸਾਡਾ ਇਹ ਹੈ, ਸਾਡੀਆਂ ਮੰਗਾਂ ਜਮਾਂ ਤੁੱਛ ਹੈ। ਜੇ ਕੋਈ ਸੁਣ ਲੇ ਤਾਂ ਹੈਰਾਨੀ ਹੁੰਦੀ ਹੈ, ਬਾਬਾ ਮੱਝ ਨਹੀਂ ਮਿਲਦੀ, ਬਾਬਾ ਕੋਠਾ ਪੈ ਜੇ, ਬਾਬਾ ਜਵਾਕ ਦਾ ਵਿਆਹ ਹੋ ਜੇ, ਜਵਾਕ ਨਹੀਂ ਹੁੰਦਾ, ਆਹ ਨਹੀਂ ਹੁੰਦਾ, ਨੌਕਰੀ ਮਿਲ ਜੇ, ਇਹ ਤੁੱਛ ਮੰਗਾਂ। ਮੇਰਾ ਸਿਰ ਦੁਖਦਾ ਹੈ, ਮੇਰਾ ਲੱਤ ਦੁਖਦੀ ਹੈ, ਮੇਰਾ ਗੋਡਾ ਦੁਖਦਾ ਹੈ, ਇਹ ਮੰਗਾਂ ਕੋਈ? ਇਹ ਤਾਂ ਤੁੱਛ ਮੰਗਾਂ, ਬਹੁਤ ਛੋਟੀਆਂ ਮੰਗਾਂ, ਨਾਸ਼ਵਾਨ ਹੈ। ਗੋਡਾ ਠੀਕ ਵੀ ਹੋ ਗਿਆ ਤਾਂ ਲੱਤਾਂ ਗੋਡੇ ਤੱਕ ਦੇ ਨੇ ਮੱਚ ਜਾਣਾ, ਸੜ ਜਾਣਾ ਸਾਰਾ ਕੁਝ। ਇਹ ਤਾਂ ਮਿੱਟੀ ਹੈ, ਮਿੱਟੀ ਮਿੱਟੀ ਦਾ ਪੁਤਲਾ ਤੁਰਿਆ ਫਿਰਦਾ ਹੈ। ਕਹਿੰਦੇ ਮਾਟੀ ਕੋ ਪੁਤਰਾ ਕੈਸੇ ਨਚਤ ਹੈ। ਕਹਿੰਦੇ ਬੋਲਦਾ ਵੀ ਹੈ, ਵੇਖਦਾ ਵੀ ਹੈ, ਤੁਰਿਆ ਵੀ ਫਿਰਦਾ ਮਿੱਟੀ ਦਾ ਪੁਤਲਾ, ਸਭ ਕੁਝ ਮਿੱਟੀ ਹੈ। ਕਹਿੰਦੇ ਜੰਗ 'ਚ ਜਾਣ ਵਾਲੇ ਘੋੜੇ ਕਹਿੰਦੇ ਬੁਖਾਰ ਨਾਲ ਨਹੀਂ ਕਦੇ ਮਰਦੇ। ਜੰਗ 'ਚ ਜਾਣ ਵਾਲੇ ਯੋਧੇ ਕਦੇ ਬੁਖਾਰ ਨਾਲ ਮਰੇ ਆ, ਮੰਜੀ 'ਚ ਪੈ ਕੇ ਨਹੀਂ ਮਰਦੇ। ਸਾਡਾ ਮੰਜੀ 'ਚ ਪੈਣ ਦਾ ਕਾਰਨ ਇਹ ਹੈ ਕਿ ਅਸੀਂ ਜੰਗੀ ਯੋਧੇ ਨਹੀਂ, ਸਾਡੇ 'ਚ ਕਮੀਆਂ ਬਹੁਤ, ਅਸੀਂ ਉਹ ਡਰੱਕ ਲੈ ਛੋਟੀਆਂ ਛੋਟੀਆਂ ਘਟਨਾਵਾਂ ਤੋਂ, ਛੋਟੇ ਛੋਟੇ ਦੁੱਖਾਂ ਤੋਂ ਡਰਦੇ ਆਂ, ਭੱਜਦੇ ਆਂ। ਜਿਹਦਾ ਸਵੇਰ ਤੋਂ ਲੈ ਕੇ ਸ਼ਾਮ ਤੱਕ ਹੀ ਮਤਲਬ ਦੁਖਾਂਤ ਪਤਾ ਕੀ ਹੈ ਵੀ ਮੱਝ ਨਹੀਂ ਮਿਲੀ ਅੱਜ, ਸਾਰੇ ਦਿਨ ਦੀ ਟੈਨਸ਼ਨ ਪਈ ਹੋਈ ਹੈ। ਉਹ ਤੁਸੀਂ ਵੇਖ ਲਓ ਵੀ ਕਿੱਡਾ ਕਸੂਰਮਾ ਉਹ। ਰਹੋ ਵਿਚਾਰ ਬੁਰਾ ਨਾ ਮਨਾਇਓ। ਇਹ ਦੁਨਿਆਵੀ ਤੌਰ ਤੇ ਸਾਡੀਆਂ ਚੀਜ਼ਾਂ ਠੀਕ ਹੈ, ਭਾਵੇਂ ਕਿ ਇਹ ਘਰ ਗ੍ਰਸਤੀ ਨਾਲ ਜੁੜੀਆਂ ਹੋਈਆਂ ਲੋੜਾਂ ਸਾਡੀਆਂ, ਤੇ ਸਾਧ ਸੰਗਤ, ਜਦੋਂ ਬਖਸ਼ਿਸ਼ ਹੋਈ ਤੇ ਬਾਣੀ ਕੀ ਕਹਿੰਦੀ ਹੈ? ਮੰਗਣਾ ਮੰਗਣ ਨੀਕਾ। ਹੁਣ ਨਾਲ ਨਾਲ ਬੋਲਿਓ, ਇੱਕ ਵਾਰੀ ਮੈਂ ਬੋਲੂੰ, ਇੱਕ ਵਾਰੀ ਤੁਸੀਂ ਬੋਲਿਓ। ਮੰਗਣਾ ਮੰਗਣ ਨੀਕਾ, ਹਰ ਜਸ ਗੁਰ ਤੇ ਮੰਗਣਾ। ਮੰਗਣਾ ਮੰਗਣ ਨੀਕਾ, ਹਰ ਜਸ ਗੁਰ ਤੇ ਮੰਗਣਾ। ਜੇ ਮੰਗਣਾ ਕਹਿੰਦੇ ਹਰ ਜਸ ਮੰਗਿਓ ਬਸ, ਹਰ ਜਸ, ਹਰ ਜਸ, ਹਰ ਜਸ। ਗੁਰ ਤੇ ਮੰਗਣਾ, ਸੱਚੇ ਗੁਰੂ ਤੋਂ ਮੰਗਿਓ, ਹਰੀ ਦਾ ਜਸ ਮੰਗਿਓ ਕਹਿੰਦੇ। ਅੱਛਾ, ਜੇ ਨਾ ਮੰਗਿਆ ਕਹਿੰਦੇ, ਬੋਲੋ ਫਿਰ, ਬਿਨ ਤੁਧ ਹੋਰ ਜੇ ਮੰਗਣਾ, ਬਿਨ ਤੁਧ ਹੋਰ ਜੇ ਮੰਗਣਾ, ਸਿਰ ਦੁੱਖਾਂ ਕੈ ਦੁੱਖ, ਸਿਰ ਦੁੱਖਾਂ ਕੇ ਦੁੱਖ। ਤੇਰੇ ਤੋਂ ਬਗੈਰ ਹੋਰ ਦਾਤਾਂ ਮੰਗਣੀਆਂ ਦੁੱਖਾਂ 'ਚ ਦੁੱਖ ਹੈ, ਦੁੱਖਾਂ ਤੋਂ ਵੱਡੇ ਦੁੱਖ ਮੰਗਣ ਬਰਾਬਰ ਹੈ। ਨਾਸ਼ਵਾਨ ਚੀਜ਼ਾਂ ਦੁੱਖਾਂ 'ਚੋਂ ਦੁੱਖ ਮੰਗਣਾ ਹੈ। ਬਿਨ ਤੁਧ ਹੋਰ ਜੇ ਮੰਗਣਾ, ਤੇਰੇ ਤੋਂ ਬਗੈਰ ਹੋਰ ਮੰਗੀਏ, ਇਹਦਾ ਮਤਲਬ ਅਸੀਂ ਦੁੱਖ ਮੰਗ ਲਿਆ, ਕਿਉਂਕਿ ਚੀਜ਼ਾਂ ਨੇ ਦੁੱਖ ਦੇਣਾ ਹੀ ਦੇਣਾ, ਯਾਦ ਰੱਖਿਓ। ਤਾਂ ਹੀ ਤਾਂ ਫਕੀਰ ਜਿੰਨਾ ਛੱਡਦਾ ਜਾਓਗੇ ਤੁਸੀਂ, ਮਟੀਰੀਅਲ ਦੀ ਪਕੜ ਜਿੰਨੀ ਛੱਡੋਗੇ, ਓਨਾ ਰਿਲੈਕਸ ਰਹੋਗੇ, ਆਨੰਦ ਚ ਰਹੋਗੇ। ਮੰਨ ਲਓ ਤੁਹਾਨੂੰ ਮੈਂ ਦਸ ਝੋਲੇ ਇੱਧਰ ਫੜਾ ਦਿਆਂ, ਦਸ ਬੈਗ ਇੱਧਰ ਫੜਾ ਦਿਆਂ ਭਰ ਕੇ, ਤੇ ਮੈਂ ਕਹਾਂ ਤੁਰੋ ਚੱਲੋ। ਅਸਲ 'ਚ ਜ਼ਿੰਦਗੀ 'ਚ ਲੋਕਾਂ ਤੇ ਭਾਰ ਤਾਂ ਬਣਿਆ ਕਿ ਸਮਾਨ ਬਾਹਲਾ ਚੱਕ ਲਿਆ ਦਿਮਾਗ 'ਚ, ਸਾਰੀ ਦੁਨੀਆ ਨੂੰ ਚੱਕੀ ਫਿਰਦਾ, ਹਰੇਕ ਦੀ ਟੈਨਸ਼ਨ ਤੂੰ ਲਈ ਫਿਰਦਾ, ਤੂੰ ਕੀ ਲੈਣਾ ਕਿਸੇ ਤੋਂ? ਤੂੰ ਆਪਦਾ ਸਾਰਾ ਭਾਰ ਸਿੱਟ, ਸਾਰਾ ਭਾਰ ਲਾਹ, ਆਨੰਦ ਨਾਲ ਚੱਲ ਕੱਲਾ। ਸਾਧੂ ਨਗਨ ਹੋ ਜਾਂਦੇ ਨਾ, ਸਾਧੂ ਨਗਨ ਸਾਧੂ, ਇਹ ਕਾਰਨ ਹੀ ਇਹ ਹੈ ਵੀ ਸਾਰਾ ਭਾਰ ਹੀ ਲਾਹਤਾ। ਕਹਿੰਦੇ ਕੰਬਲੀ ਸੜੀ ਫਕੀਰ ਦੀ, ਕਹਿੰਦੇ ਹੱਸਿਆ, ਹੱਸਿਆ, ਕਹਿੰਦੇ ਹੱਥ ਤੇ ਹੱਥ ਮਾਰ ਕੇ ਹੱਸਿਆ, ਕਹਿੰਦੇ ਇਹ ਵੀ ਕਹਿੰਦਾ ਮੋਢੇ ਤੋਂ ਭਾਰ ਲਹਿ ਗਿਆ, ਭਾਰ ਹੀ ਸੀ ਕਹਿੰਦੇ। ਸਾਡੀ ਉਹ ਅਵਸਥਾ, ਜੰਮਦਾ ਬੱਚਾ ਨਾ ਬ੍ਰਹਮ ਗਿਆਨੀ ਹੁੰਦਾ ਹੈ। ਬੱਚੇ ਨੂੰ ਥੋੜੀ ਪਤਾ ਹੁੰਦਾ ਵੀ ਮੈਂ ਨੰਗਾ, ਉਹਨੂੰ ਕੱਪੜੇ ਪਵਾ ਦਿਓ ਭਾਵੇਂ ਨਾ ਪਵਾਓ, ਉਹਨੂੰ ਕੋਈ ਪਤਾ ਹੀ ਨਹੀਂ, ਫੀਲ ਹੀ ਨਹੀਂ ਉਸ ਚੀਜ਼ ਦਾ। ਤੇ ਸਾਧੂ ਵੀ ਐ ਹੁੰਦੇ ਹੈ ਕਿ ਮਨ ਇੰਨਾ ਨਿਰਮਲ ਹੋ ਗਿਆ ਕਿ ਕੱਪੜੇ ਉਤਾਰਤੇ। ਨਗਨ ਹੋਣ ਦਾ ਭਾਵ ਹੀ ਸੀ ਬੱਚਾ ਬਿਰਤੀ ਹੋ ਗਏ ਸਾਧੂ, ਵੀ ਕੱਪੜੇ ਪਾਏ ਨਾ ਪਾਏ ਉਹਨਾਂ ਨੂੰ ਮਹਿਸੂਸ ਹੋ ਰਿਹਾ, ਕਿਉਂਕਿ ਉਹ ਵਾਸ਼ਨਾ ਤੋਂ ਉੱਪਰ ਉੱਠ ਗਏ ਨਾ। ਅਸੀਂ ਤਾਂ ਕੱਪੜੇ ਪਾਇਆਂ 'ਚ ਵੀ ਵਾਸ਼ਨਾ, ਸਾਡੇ ਤਾਂ ਕੱਪੜੇ ਪਾਇਆਂ ਦਾ ਵੀ ਕੋਈ ਤੁਕ ਨਹੀਂ ਨਾ। ਤਾਂ ਕਰਕੇ ਮਨ ਨਿਰਮਲ ਹੋ ਗਿਆ ਉਹਨਾਂ ਦਾ।